ਮਿੱਤਰੋ, ਅੱਜ ਮੈਂ ਤੁਹਾਡੇ ਵਾਸਤੇ ਪੂਰਾ ਟੌਪ ਦਾ ਘੋੜਾ ਲੈ ਕੇ ਆਇਆ ਤੇ ਬਹੁਤ ਵਧੀਆ ਘੋੜਾ ਮੇਰੇ ਵੀਰ ਭਰਾਵੋ, ਬਹੁਤ ਚੰਗੇ ਘੋੜੇ ਦਾ ਬੱਚਾ ਹੈਗਾ ਤੇ ਰੇਟ ਦੇ ਸਮੇਤ ਆਪਾਂ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਕਰਦੇ ਆ ਮੇਰੇ ਵੀਰ ਭਰਾਵੋ ਘੋੜੇ ਦੀ ਡਿਟੇਲ ਬਾਰੇ ਗੱਲਬਾਤ। ਤੇ ਮਿੱਤਰੋ, ਘੋੜੇ ਦੀ ਉਮਰ ਹੈਗੀ ਹੈ 4.5 ਸਾਲ ਤੇ 63 ਇੰਚ ਹਾਈਟ ਹੈ ਘੋੜੇ ਦੀ ਤੇ ਕਾਲੇ ਕਾਂਟੇ ਘੋੜੇ ਦਾ ਪੋਤਾ ਗਾ, ਠਾਕਰ ਘੋੜੇ ਦਾ ਬੱਚਾ ਗਾ ਤੇ ਮੱਥੇ ਪਟਾ ਗਾ, ਪਿਛਲੇ ਦੋ ਪੈਰ ਚਿੱਟੇ ਆ ਤੇ ਸਾਊ ਸੀਲ ਪੂਰਾ ਮੇਰੇ ਵੀਰ ਭਰਾਵੋ। ਤੇ ਘੋੜੇ ਦਾ ਨਾਮ ਹੈਗਾ ਜੀ ਦਮਦਾਰ ਤੇ ਦਮਦਾਰ ਘੋੜੇ ਦਾ ਨਾਮ ਹੈ ਤੇ ਸਵਾਰੀ ਦਾ ਪਾਸ ਹੈ ਜੀ ਘੋੜਾ। ਤੇ ਬਾਕੀ ਮੇਰੇ ਵੀਰ ਭਰਾਵੋ, ਡਰਦਾ ਕਿਸੇ ਚੀਜ਼ ਤੋਂ ਨਹੀਂ, ਚਾਹੇ ਬਾਜ਼ਾਰ 'ਚ ਲਈ ਫਿਰੋ ਤੇ ਚਾਹੇ ਹਨੇਰੇ 'ਚ ਲਈ ਫਿਰੋ, ਡਰਨ ਵਾਲੀ ਚੀਜ਼ ਨਹੀਂ। ਤੇ ਬਾਕੀ ਮੇਰੇ ਵੀਰ ਭਰਾਵੋ, ਬਾਈ ਹੋਰੇ ਰਾਈਡਿੰਗ ਕਰਦੇ ਨੇ, ਜੇ ਕਿਸੇ ਮੇਰੇ ਵੀਰ ਭਰਾ ਨੇ ਰਾਈਡਿੰਗ ਕਰਨ ਵਾਸਤੇ ਲੈਣਾ ਹੋਵੇ, ਉਹਦੇ ਲਈ ਵੀ ਬਹੁਤ ਵਧੀਆ। ਤੇ ਬਾਕੀ ਘੋੜਾ ਸਾਊ ਸੀਲ ਪੂਰਾ ਗਾ। ਤੇ ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਪਟਿਆਲਾ ਤੇ ਦੇਵੀਗੜ੍ਹ ਰੋਡ ਤੋਂ 5 ਕਿਲੋਮੀਟਰ ਦੂਰ ਬਾਈ ਹੋਰਿਆਂ ਦਾ ਪਿੰਡ ਹੈ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ। ਤੇ ਜੇ ਕੋਈ ਮੇਰਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ, ਕਿਰਪਾ ਕਰਕੇ ਉਹੀ ਵੀਰ ਭਰਾ ਫੋਨ ਲਾਇਓ ਮਾਲਕ ਵੀਰਾਂ ਨੂੰ। ਤੇ ਬਾਕੀ ਮੇਰੇ ਵੀਰ ਭਰਾਵੋ, ਰੇਟ ਬਾਈ ਹੋਰੇ ਕਰਦੇ ਆ ਜੀ 2,20,000, 2,20,000 ਮੁੱਲ ਕਰਦੇ ਆ ਬਾਈ ਹੋਰੇ। ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਕਰ ਦੇਣਗੇ। ਤੇ ਟਾਈਮ ਪਾਸ ਵਾਲਾ ਵੀਰ ਭਰਾ ਫੋਨ ਨਾ ਲਾਵੇ, ਕਿਰਪਾ ਕਰਕੇ ਜਿਹੜੇ ਵੀਰ ਭਰਾ ਨੇ ਲੈਣਾ ਉਹੀ ਵੀਰ ਭਰਾ ਫੋਨ ਲਾਇਓ। ਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਆ, ਸਾਰੀ ਡਿਟੇਲ ਵੀਡੀਓ ਦੇ ਵਿੱਚ ਦੱਸਤੀ। ਤੇ ਲੈਣ ਵਾਲਾ ਵੀਰ ਭਰਾ ਫੋਨ ਲਾਇਓ, ਨੰਬਰ ਸਕਰੀਨ ਤੇ ਆ 94651 53815। ਤੇ ਕਰ ਲਓ ਮੇਰੇ ਵੀਰ ਭਰਾਵੋ ਗੱਲਬਾਤ ਜਿਹੜੇ ਮੇਰੇ ਵੀਰ ਭਰਾ ਨੂੰ ਚਾਹੀਦਾ। ਤੇ ਕਰ ਦਿਓ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ। ਤੇ ਮਿਲਦੇ ਆ ਆਪਾਂ ਕੋਈ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।